ਸਵਰਾਜ 855 ਦੇ ਵਿੱਚੋਂ ਮਿੱਤਰੋ 30,000 ਰੁਪਇਆ ਡਿਸਕਾਊਂਟ ਹੋ ਜੂ। 13 ਮਾਡਲ ਆ, ਪਾਵਰ ਸਟੀਅਰਿੰਗ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਕਿਰਲੋਸਕਰ ਇੰਜਨ ਦੇ ਵਿੱਚ ਆ, ਵੱਡੀ ਗੱਲ ਆ। ਘੰਟੇ ਕੀ ਕਹਿੰਦੇ ਆ? ਘੰਟੇ ਕਹਿੰਦੇ ਆ ਇਹ 896। ਕੈਮਰਾ ਵੀ ਮਾਰਦੀ, 896 ਘੰਟੇ ਚੱਲਿਆ ਇਹ ਟਰੈਕਟਰ ਮਿੱਤਰੋ, ਸੋਨਾਲੀਕਾ ਸਿਕੰਦਰ। 25,000 ਰੁਪਿਆ ਰੇਟ ਆ, ਹਾਲੈਂਡ ਦੇ ਵਿੱਚੋਂ ਘੱਟ ਜੂ, ਮਾਣ ਤਾਨ ਹੋਰ ਵੀ ਕਰਵਾ ਦਾਂਗੇ। ਸ਼ੇਅਰ ਕਰਕੇ ਆ ਜਾਓ, ਪਰ ਸ਼ੇਅਰ ਵਾਲਾ ਅੰਗੂਠਾ ਨਾਲ ਨਾਲ ਦੱਬਣਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ YouTube channel ਤੇ। ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਵੀਰ ਕੁਲਵੀਰ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਮਿੱਤਰੋ, ਕਿਹੜੇ ਕਿਹੜੇ ਟਰੈਕਟਰ ਲੈ ਕੇ ਆਇਆ। ਤੇ ਜਿਵੇਂ ਕਹਦੀਏ ਮੱਕੀ ਜੀ ਦਾ ਦੌਰ ਚੱਲ ਪਿਆ ਤੇ ਟਰਾਲੀਆਂ ਢੋਣ ਨੂੰ ਹੁਣ ਤਕੜੇ ਟਰੈਕਟਰ ਚਾਹੀਦੇ ਆ, ਕਿ ਨਹੀਂ ਕੁਲਵੀਰ?
ਹਾਂਜੀ ਬਾਈ।
ਹੋਰ ਸੁੱਖ ਸ਼ਾਂਤੀ ਆ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਹੁਣ ਜੇ ਗੱਲ ਕਰੀਏ ਕੁਲਵੀਰ, ਆਹ ਟਰੈਕਟਰ ਦੀ, ਕਿੰਨਾ ਮਾਡਲ ਆ?
ਇਹ 13 ਮਾਡਲ ਆ ਢਿੱਲੋਂ ਟਰੈਕਟਰ।
ਠੀਕ ਹੈ, 13 ਮਾਡਲ ਆ ਤੇ 4.30 ਡਿਮਾਂਡ ਆ। ਇਹ ਤਾਂ ਡਿਮਾਂਡ ਆ, ਇਹ ਤਾਂ ਬਾਅਦ ਚੋਂ ਗੱਲ ਕਰਦੇ ਆ। ਹੁਣ ਢਿੱਲੋਂ ਜਿੱਥੇ ਕੈਮਰਾ ਮਾਰਨ ਵਾਲਾ ਨਾ, ਆਹ ਮੋਹਰ ਜੀ ਦਿਖਾ ਦੇ ਕੇ ਨਾ।
ਦੱਸਣਾ ਮੈਂ ਸੀ, ਇਹ ਪਹਿਲਾਂ ਹੀ ਆ ਗਿਆ ਤੂੰ ਤਾਂ ਉੱਥੇ, ਦੱਸਣਾ ਤਾਂ ਮੈਂ ਸੀ।
ਹਾਂ ਹਾਂ ਹਾਂ, ਕਿਰਲੋਸਕਰ ਇੰਜਣ ਦੇ ਵਿੱਚ ਆ ਮਿੱਤਰੋ ਟਰੈਕਟਰ ਇਹ। ਨੰਬਰ ਕਿੱਥੋਂ ਦਾ ਇਹਦਾ?
ਨੰਬਰ ਹਰਿਆਣੇ ਦਾ।
ਨੰਬਰ ਹਰਿਆਣੇ ਦਾ। ਤੇ ਜਿਹੜੇ ਵੀਰ ਕਿਸਾਨ ਜਿਵੇਂ ਕਹਿ ਦਈਏ ਪਹਿਲਾਂ ਦੇ ਸਵਰਾਜ ਕੰਪਨੀ ਨਾਲ ਜੁੜੇ ਵੇ ਆ, ਉਹਨਾਂ ਦੀ ਪਹਿਲੀ ਡਿਮਾਂਡ ਇਹ ਹੁੰਦੇ ਆ ਕਿਰਲੋਸਕਰ ਇੰਜਣ ਵਾਲੇ।
ਕਿਰਲੋਸਕਰ ਦੀ ਬਹੁਤ ਜ਼ਿਆਦਾ ਡਿਮਾਂਡ ਆ, ਅੱਜ ਵੀ ਬਹੁਤ ਬਾਈਆਂ ਦੇ ਫੋਨ ਆਉਂਦੇ ਆ, ਕਹਿੰਦੇ ਯਾਰ ਕਿਰਲੋਸਕਰ ਟਰੈਕਟਰ ਚਾਹੀਦਾ ਇੰਜਨ ਵਾਲਾ।
ਅੱਜ ਵੀ ਬਹੁਤ ਡਿਮਾਂਡ ਆ। ਠੀਕ ਹੈ, ਤੇ ਹੁਣ ਜਿਵੇਂ ਕਹਿ ਦਈਏ ਮਹਿੰਦਰਾ ਐਂਡ ਮਹਿੰਦਰਾ ਕੰਨੀਓਂ ਲੱਗ ਗਈ ਇੰਜਨ ਆਉਣਾ ਹਨਾ, ਤੇ ਸਵਰਾਜ ਆਪ ਵੀ ਬਣਾਉਂਦੀ ਹੈ ਕੰਪਨੀ, ਤੇ ਇਹ ਨਹੀਂ ਆਉਂਦੇ ਹੁਣ ਇੰਜਨ।
ਪਲਾਟ ਮਹਿੰਦਰਾ ਨੇ ਖਰੀਦ ਲਿਆ, ਮਾਰਕੀਟਿੰਗ ਸਵਰਾਜ ਹੀ ਕਰਦਾ।
ਤੇ ਠੀਕ ਹੈ, ਤੇ ਇਹ ਨਹੀਂ ਆਉਂਦੇ ਹੁਣ ਕਿਰਲੋਸਕਰ।
ਇਹ ਨਹੀਂ ਆਉਂਦੇ ਹੁਣ, ਹੁਣ ਤਾਂ ਹੋਰ ਬਾਹਲਾ ਕੁਝ ਆਉਣ ਲੱਗ ਗਿਆ।
ਵੀ ਤਾਂ ਜਿਹੜੇ ਪਹਿਲੀਆਂ ਚ ਪੜਾਕੇ ਪਾਉਣ ਵਾਲੇ ਇੰਜਣ ਆ ਗਏ ਆ ਗਏ, ਤੇ ਜਿਹਦੇ ਕੋਲ ਹੈਗਾ ਹੈਗਾ, ਉਹ ਗੱਲ ਹੋ ਗਈ ਹੈ ਨਾ ਹੁਣ ਤਾਂ।
ਹਾਂ,
ਤੇ ਇਹ ਮਾਰਦੇ ਸੀ ਬੜਕਾਂ ਵਾ ਪਹਿਲਾਂ, ਮਤਲਬ ਸ਼ੁਰੂਆਤ ਹੀ ਕਿਰਲੋਸਕਰ ਤੋਂ ਹੋਈ ਸਵਰਾਜ ਦੀ।
ਪਹਿਲਾਂ ਕਿਰਲੋਸਕਰ ਤੋਂ ਸ਼ੁਰੂਆਤ ਹੋਈ ਸੀ ਇਹਨਾਂ ਦੀ ਤਕਰੀਬਨ ਮਹਿੰਦਰੀ ਦੇ ਵਿੱਚ 255 ਜਿਹੜਾ ਲੀਲਾ ਮਹਿੰਦਰਾ ਹੁੰਦਾ ਸੀ, ਉਹਦੇ 'ਚ ਵੀ ਕਿਰਲੋਸਕਰ ਦਾ ਇੰਜਨ ਆਉਂਦਾ ਸੀ।
ਸਾਰਿਆਂ 'ਚ ਕਿਰਲੋਸਕਰ ਆਉਂਦੇ ਹੁੰਦੇ ਸੀ ਪੂਨੇ ਦੇ। ਠੀਕ ਹੈ, ਤੇ ਇਹਦੀ ਹੁਣ ਡਿਮਾਂਡ ਤਾਂ ਹੈਗੀ ਹੈ ਕੁਲਵੀਰ 4,30,000, 13 ਮਾਡਲ ਆ, ਹਰਿਆਣਾ ਨੰਬਰ ਆ ਇਹ, ਹਰਿਆਣਾ ਨੰਬਰ।
ਜਾਇਜ਼ ਹੀ ਹੈ ਯਾਰ ਬਾਈ, ਜਮਾਂ ਜਾਇਜ਼ ਡਿਮਾਂਡ। ਹਾਂ, ਹਰਿਆਣਾ ਨਾ ਕਹਿ ਇਹਨੂੰ, ਇਹਨੂੰ ਪੰਜਾਬ ਲੱਗ ਜੂਗਾ, ਐਨਓਸੀ ਮਿਲ ਜੂਗੀ।
ਠੀਕ ਹੈ, ਐਨਓਸੀ ਮਿਲ ਜੂ, ਪੰਜਾਬ ਲੱਗ ਜੂ, ਪਾਵਰ ਸਟੀਅਰਿੰਗ ਆ, 14 ਦੇ ਟਾਇਰਾਂ 'ਚ ਆ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਟੌਪ ਮਾਡਲ ਆ।
ਇਹਦਾ ਹਰਿਆਣਾ ਕਾਹਦਾ, ਜਿੱਥੋਂ ਦਾ ਮਰਜੀ ਆਲ ਇੰਡੀਆ ਜਾ ਵੜੂ ਤਾਂ। ਟੌਪ ਮਾਡਲ ਹੈ
ਤੇ ਜੇ ਗੱਲ ਕਰੀਏ ਹੁਣ ਇਹਦੇ ਸਾਊਂਡ ਦੀ, ਜਿਹਦੀ ਗੱਲ ਕਰਕੇ ਇਹ ਵਿਕਦਾ, ਤੇ ਹੁਣ ਉਹਦੇ ਕਨੀ ਕਰ ਦਈਏ ਢਿੱਲੋਂ। ਆਹ ਗੱਲਬਾਤ ਆ ਮਿੱਤਰੋ ਟਰੈਕਟਰ ਦੇ ਵਿੱਚ। ਤੇ ਜਿਹੜੀਆਂ ਇਹ ਬੜਕਾਂ ਨੇ, ਇਹ ਬੜਕਾਂ ਹੀ ਸਾਰਾ ਕੁਝ ਕਰਾਉਂਦੀਆਂ ਸਵਰਾਜ ਦੀਆਂ, ਤੇ ਬਹੁਤ ਕੰਪਨੀਆਂ ਦੀ ਚੀਕ ਵੀ ਮਰਵਾ ਦਿੰਦੀਆਂ ਇਹ। ਤੇ 4.30 ਡਿਮਾਂਡ ਆ। ਤੇ ਹੁਣ ਜੇ ਡਿਮਾਂਡ ਦੀ ਗੱਲ ਕਰੀਏ, 4,30,000 ਤਾਂ ਹੋ ਗਈ ਡਿਮਾਂਡ ਆ, ਕਿੰਨੇ ਦਾ ਬਣ ਜੂ ਇਹ?
ਤੇਰੇ ਇੰਨੇ ਦਾ ਤਾਂ ਕੋਈ ਦਿੰਦਾ ਵੀ ਨਹੀਂਗਾ।
ਨਹੀਂ ਨਹੀਂ, ਆਪਾਂ ਨੇ ਇਹ ਜਿਹੜਾ ਹੁਣ ਜੋ ਤੁਹਾਡੇ ਆ ਲਾਈਟ ਤੇ ਕੁਲਵੀਰ ਲਿਖਿਆ ਗਿਆ ਨਾ, ਉਹ ਮੁੱਲ ਚ ਤਾਂ ਨਾ ਤਾਂ ਅਸੀਂ ਲਈਏ ਨਾ ਲਵੇ ਗਾਹਕ, ਉਹ ਤਾਂ ਹੁੰਦੀ ਆ ਡਿਮਾਂਡ।
13 ਮਾਡਲ ਟਰੈਕਟਰ ਆ ਯਾਰ। ਹਾਂ,
ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਮੰਗੇ ਤੋਂ ਮੌਤ ਨਹੀਂ ਮਿਲਦੀ, ਤਾਂ ਤੁਹਾਡੀ ਡਿਮਾਂਡ ਆ, ਮੰਗ ਆ, ਕਿੰਨੇ ਕੁ ਦਾ ਬਣ ਜੂ ਇਹ?
4 ਲੱਖ ਰੁਪਏ ਦਾ ਦੇ ਦਾਂਗੇ ਯਾਰ।
30,000 ਰੁਪਿਆ ਇਹ ਟਰੈਕਟਰ ਦੇ ਵਿੱਚੋਂ ਮਿੱਤਰੋ ਰੇਟ ਘਟ ਜੂ, 4 ਲੱਖ ਰੁਪਏ ਦਾ ਇਹ ਟਰੈਕਟਰ ਮਿਲ ਜੂ।
ਹਾਂਜੀ,
ਸਵਰਾਜ 855 ਦੇ ਵਿੱਚੋਂ ਮਿੱਤਰੋ 30,000 ਰੁਪਿਆ Discount ਹੋ ਜੂ। 13 ਮਾਡਲ ਆ, ਪਾਵਰ ਸਟੀਅਰਿੰਗ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਕਿਰਲੋਸਕਰ ਇੰਜਨ ਦੇ ਵਿੱਚ ਆ, ਵੱਡੀ ਗੱਲ ਆ। ਤੇ ਹੁਣ ਜੇ ਨਾਲ ਇਧਰਲੇ ਪਾਸੇ ਗੱਲ ਕਰੀਏ, 14 ਦੇ ਟਾਇਰਾਂ ਵਾਲੀ ਇਹ ਖੜਾ DI 450 ਆ ਗਿਆ ਜੀ ACE, ਤੇ ਇਹ ਮਾਡਲ ਹੈਗਾ 2014।
ਇਹਨੂੰ ਏਸ ਈ ਈ ਨਾ ਕਹੇ, ਇਹਨੂੰ ਆਪਣੇ ਜੱਟੂ ਸੌਦੇ 'ਚ ਏਸ ਕਹਿੰਦੇ ਆ।
ਹਾਂ, ਏਸ ਕਹਿੰਦੇ ਆ।
ਹਾਂ,
14 ਮਾਡਲ ਆ, 2,72,000 ਡਿਮਾਂਡ ਆ। ਤੇ ਟਾਇਰ ਆ ਜਿਹੜੇ, ਠੀਕ ਹੈ,
14 ਦੇ ਟਾਇਰਾਂ 'ਚ ਇਹ, ਡਬਲ ਕਲੱਚ ਹੈ, ਤੇਲ ਬ੍ਰੇਕਾਂ ਹੈ ਤੇ ਕੱਲਾ ਪਾਵਰ ਹੈ ਨਹੀਂਗਾ, ਸੈਕਿੰਡ ਟੌਪ ਹੈ ਇਹ।
ਤੇਲ ਬ੍ਰੇਕਾਂ, ਠੀਕ ਹੈ, ਸੈਕਿੰਡ ਟਾਪ ਤੇ ਗੁਡੀਅਰ ਦੇ ਟਾਇਰ ਪਿਛਲੇ ਆ ਤੇ ਸੀਐਟ ਦੇ ਫਰੰਟ ਟਾਇਰ ਆ, ਹਾਈ ਟਾਰਕ ਆ।
ਚੰਗੇ ਟਾਇਰ, ਵਧੀਆ ਕੰਪਨੀ ਦੇ ਆ, ਹਰਿਆਣਾ ਨੰਬਰ ਹੈ,
ਤੇ 2,72,000 ਡਿਮਾਂਡ ਹੋ ਗਈ।
14 ਮਾਡਲ ਟਰੈਕਟਰ ਹੈ।
ਹਾਂ, 72,000 ਡਿਮਾਂਡ ਵੀ ਹੋ ਗਈ।
ਉਧਰ ਦੇਖ ਲਾ ਵੀ ਉਹ 13 ਮਾਡਲ ਦੀ ਕਿੰਨੀ ਡਿਮਾਂਡ ਹੈ ਤੇ ਇਹਦੀ ਕਿੰਨੀ ਇਹ ਇਹ ਚ ਇੰਜਨ ਬਲੈਤੀ ਹੁੰਦਾ ਹੈਗਾ, ਵਧੀਆ ਟਰੈਕਟਰ ਹੈ ਇਹ।
ਤੇ ਇਹਨਾਂ ਦਾ ਫਰਕ ਵੀ ਬਹੁਤ ਆ ਫਿਰ ਹੁਣ ਇਹ ਵੀ ਆ ਜਾ। ਠੀਕ ਹੈ, ਤੇ ਇਹ ਹੁਣ ਕਿੰਨੇ ਦਾ ਬਣ ਜੂ?
ਜਿਹੜੇ ਬੰਦੇ
272 ਦਾ ਡਿਮਾਂਡ ਆ,
ਦੇ ਦਿਆਂਗੇ ਯਾਰ 2,60,000 ਦਾ।
2,60,000, 12,000 ਰੁਪਿਆ ਘੱਟ ਜੂ ਇਹਦੇ ਚੋਂ,
ਥੋੜਾ ਹੈ, ਥੋੜਾ ਹੈ, 2.5 ਲੱਖ ਦਾ ਦੇ ਦੇਗੇ।
12,000 ਰੁਪਿਆ ਘੱਟ ਜੂ। ਬਾਹਲਾ ਸੋਚ ਕੇ ਜੇ ਕਰਿਆ ਕੁਲਵੀਰ ਕਹਿੰਦਾ ਇਹ 2,60,000,
ਕਿਉਂ ਵੀ 2.5 ਲੱਖ ਦਾ ਦੇ ਦੇਗੇ, 2.5 ਲੱਖ ਦਾ ਦੇ ਦੇਗੇ, ਫੇਰ ਤਾਂ ਖੁਸ਼ ਦੇ ਦਿਆਂਗੇ ਯਾਰ।
2.5 ਲੱਖ ਦਾ ਕਰਦੇ ਆ। ਹਾਂ, ਫੇਰ ਕੁਛ ਲੈ ਵੀ ਮਿੱਤਰੋ, 2.5 ਲੱਖ ਦਾ ਮਿਲ ਜੂ ਇਹ ਟਰੈਕਟਰ ਤੁਹਾਨੂੰ। 22,000 ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਹੁਣ ਕਹਦੇ ਇਸ ਆਏ ਹੈ, ਇਹ ਹੈ 14 ਮਾਡਲ ਤੇ ਖਰਚਾ ਵੀ ਘੱਟ ਆ ਮਿੱਤਰੋ।
ਇਸ ਹੈ ਟਰੈਕਟਰ ਬਹੁਤ ਵਧੀਆ ਹੁੰਦਾ ਹੈ। ਖਰਚਾ ਇਹਦਾ, ਇਹ 45 HP ਚ ਟਰੈਕਟਰ ਹੈ, ਪਰ 55 HP ਦੇ ਬਰਾਬਰ ਜ਼ੋਰ ਮਾਰਦਾ, ਬਰਾਬਰ ਜ਼ੋਰ ਮਾਰਦਾ।
ਠੀਕ ਹੈ, ਇਹ ਬਰਾਬਰ ਚੱਲਦਾ।
ਲਾ ਕੇ ਦੇਖ ਲਿਓ, ਜਦੋਂ ਕੰਪਨੀ ਨੇ ਦਿੱਤੇ ਸੀ ਨਾ ਉਦੋਂ ਡੈਮੋ ਲਵਾਏ ਸੀਗੇ, ਕਹਿੰਦੇ ਵੀ ਸਾਡਾ 45, ਦੂਜਿਆਂ ਦਾ 60, ਇੱਕ ਬਰਾਬਰ ਜ਼ੋਰ ਲਾਊਗਾ, ਤੇ ਲਾਉਂਦਾ ਵੀ ਹੈ, ਲਾਉਂਦਾ ਵੀ ਹੈਗਾ।
ਹਾਂ, ਠੀਕ ਹੈ, ਲਾਉਂਦਾ ਵੀ ਹੈ। ਤੇ ਇਹ ਏਸ ਆ ਮਿੱਤਰੋ। ਤੇ ਹੁਣ ਇਧਰਲੇ ਪਾਸੇ ਆ ਜਾ, ਤੇ ਇਹਦੀ ਵੀਡੀਓ ਆਪਾਂ ਮਿੱਤਰੋ ਪਾ ਵੀ ਦਿੱਤੀ ਤੁਹਾਨੂੰ, ਉਹ ਤੇ ਚੱਲਦੇ ਦੀ ਗ੍ਰਾਈਂਡਰ ਤੇ, ਤੇ ਹੁਣ ਚੱਲਦਾ ਦਿਖਾਤਾ, ਹੁਣ ਤੁਹਾਨੂੰ ਖੜਾ ਦਿਖਾਉਣੇ ਆ। ਤੇ ਇਹਦੇ ਟਾਇਰ ਆ ਜਿਹੜੇ ਮਗਰਲੇ ਕੋਰਾਂ ਦੇਖੋ ਮਿੱਤਰੋ, ਜਮਾ ਨਵੀਂ ਪਿਆ ਟਾਇਰ, ਤੇ BKT commander ਦੇ ਟਾਇਰ ਆ, ਸਭ ਤੋਂ ਮਹਿੰਗੇ ਟਾਇਰ ਪਾਏ ਵੇ ਆ। ਤੇ ਹੁਣ ਜੇ ਫਰੰਟ ਟਾਇਰਾਂ ਦੀ ਗੱਲ ਕਰੀਏ, ਉਹ ਵੀ ਚੰਗੇ ਪਏ ਆ। ਮਾਡਲ ਕਿੰਨਾ ਕੁ ਵੀਰ ਇਹ?
ਇਹ 9 ਬਾਈ,
2009 ਮਾਡਲ ਆ, 4,95,000 ਡਿਮਾਂਡ ਆ, ਟੌਪ ਮਾਡਲ ਆ, PB number ਦੇ ਵਿੱਚ ਆ, PB03 ਬਠਿੰਡੇ ਦਾ ਨੰਬਰ ਲੱਗਿਆ ਵਾ ਟਰੈਕਟਰ ਨੂੰ।
ਟੌਪ ਮਾਡਲ ਵਾਲਾ ਹੈ, 3 ਬਠਿੰਡਾ, 12 ਗੁਣਾ 3 ਸਪੀਟਾਂ, ਸਾਊਂਡ ਸਿਸਟਮ, ਫਾਈਬਰ ਕਨੋਪੀ,
ਠੀਕ ਹੈ, 3 ਸਪੀਡ ਆ। ਤੇ ਬਾਕੀ ਮਿੱਤਰੋ ਸਾਊਂਡ ਸਿਸਟਮ ਦੇਖੋ, ਤਿੰਨ ਤਾਂ ਬੇਸਾਂ ਹੀ ਲੱਗੀਆਂ ਪਈਆਂ। ਤੇ ਖੋਲਣਾ ਆਪਾਂ ਕੁਲਵੀਰ ਨੂੰ ਕੁਛ ਨਹੀਂ ਦੇਣਾ, ਕਿੱਲੀਆਂ ਕੁਲੀਆਂ।
15 ਇੰਚ 3 ਬੇਸਾਂ ਹੈ, 20,000 ਦਾ ਤਾਂ ਹੁਣ ਤੋਲ ਦਗੇ।
ਠੀਕ ਹੈ, ਤਿੰਨ ਬੇਸਾਂ ਨੇ। ਤੇ ਇੱਧਰਲੇ ਪਾਸੇ ਆ ਜੀ, ਤੇ ਡੰਡਾ ਡਰਾਵਲ ਡਰੂਵਲ ਸਾਰਾ ਕੁਝ ਤੁਹਾਨੂੰ ਨਾਲ ਹੀ ਮਿਲੂ ਇਹਦੇ, ਜਿੰਨੀ ਅਸੈਸਰੀ ਦਿਸੀ ਜਾਂਦੀ ਆ, ਡੈਕ ਤੋਂ ਲਾ ਕੇ ਸਾਰਾ ਕੁਝ ਨਾਲ ਹੀ ਲੈਣਾ। ਤੇ ਹੁਣ 4,95,000 ਦਾ ਡਿਮਾਂਡ ਹੋ ਗਈ ਕੁਲਵੀਰ ਇਹਦੀ, ਕਿੰਨੇ ਦਾ ਬਣ ਜੂ ਇਹ?
ਹਾਂ ਬਾਈ, 4,70,000 ਦਾ ਦੇ ਦੇਣੇ।
4,70,000 ਰੁਪਏ ਦਾ ਟਰੈਕਟਰ ਮਿਲ ਜੂ ਮਿੱਤਰੋ। 25,000 ਰੁਪਿਆ ਰੇਟ ਆ ਹਾਲੈਂਡ ਦੇ ਵਿੱਚੋਂ ਘੱਟ ਜੂ, ਮਾਨਤਾਨ ਹੋਰ ਵੀ ਕਰਵਾ ਦਾਂਗੇ। ਸ਼ੇਅਰ ਕਰਕੇ ਆ ਜਾਓ, ਪਰ ਸ਼ੇਅਰ ਵਾਲਾ ਅੰਗੂਠਾ ਨਾਲ ਨਾਲ ਦੱਬਣਾ, ਲਾਇਕ ਕਰਨਾ ਨੇ ਕਮੈਂਟ ਕਰਨਾ। ਤੇ ਹੁਣ ਆ ਆ ਗਿਆ ਅੱਡ ਦੇ ਲੀਵਰ ਵਾਲੇ ਕੋਲ DI 35 ਆ ਜੀ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਇਹ ਟਰੈਕਟਰ ਮਿੱਤਰੋ ਮਾਡਲ ਹੈਗਾ 15 ਤੇ 2,77,000 ਡਿਮਾਂਡ ਆ। ਨੰਬਰ ਕਿੱਥੋਂ ਦਾ ਕੁਲਵੀਰ ਇਹਦਾ?
ਨੰਬਰ ਹਰਿਆਣਾ ਬਾਈ।
ਨੰਬਰ ਹਰਿਆਣਾ। ਕਿੰਨੇ ਕੁ ਦਾ ਬਣ ਜੂ ਇਹ?
ਇਹ ਸਿੰਗਲ ਕਲੱਚ ਟਰੈਕਟਰ ਹੈ।
ਹਾਂਜੀ।
ਸੁੱਕੀਆਂ ਬ੍ਰੇਕਾਂ ਹੈ।
ਠੀਕ ਹੈ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ।
ਠੀਕ ਹੈ, ਬਾਕੀ ਅਸੈਸਰੀ ਨਾਲ ਆ।
ਇੰਜਨ ਗੇਅਰ ਦਾ ਨਵਾਂ ਟਰੈਕਟਰ, 15 ਮਾਡਲ ਹੈ, ਪੂਰਾ ਹੀ ਨਵਾਂ ਟਾਇਰ 40 ਕੁ ਪੈਸੇ ਤੁਹਾਡੇ ਸਾਹਮਣੇ ਜਮਾ।
ਠੀਕ ਹੈ। ਤੇ ਆਹ ਜਿਹੜਾ ਮੈਂ ਨਾਲ ਜੇ ਘੁਮਾ ਕੇ ਇਹਨੂੰ ਕਰ ਲਿਆ, ਇਹਦੇ ਬਾਰੇ ਪਾ ਦੇਣਾ ਕਿੰਨੇ ਦਾ ਬਣ ਜੂ?
ਇਹਦੇ ਬਾਰੇ ਇੱਕ ਗੱਲ ਆਏ ਆ ਢਿੱਲੋਂ, ਇਹ ਤੂੰ ਘੁਮਾ ਤਾਂ ਲਿਆ, ਅੱਜ ਮੰਡੀ 'ਚ ਗੇੜਾ ਖਾ ਕੇ ਆਈ ਫਿਰ ਸਾਰੇ।
ਹਾਂ, ਠੀਕ ਹੈ।
2 ਲੱਖ 2015 ਮਾਡਲ ਟਰੈਕਟਰ ਹੋਵੇ, 2,70,000 ਰੁਪਿਆ ਰੇਟ
ਮੰਡੀ 'ਚ ਅਸੀਂ ਜਾਣੀ ਨਹੀਂ ਜਦੋਂ 2 ਨੰਬਰ ਪਲਾਟ ਕੋਲ ਆ ਗਏ। ਹਾਂ ਹਾਂ, ਬਣਦੀ ਨਹੀਂ ਗੱਲ।
ਦਾ ਵੀ ਨਹੀਂ ਕੋਈ ਗਰੰਟੀ ਇਸ ਗੱਲ ਦੀ।
ਠੀਕ ਹੈ, ਇਹ ਰੇਟ 'ਚ ਨਹੀਂ ਹੋਦਾ।
ਆਪਾਂ ਅਗਲਾ ਕਹਿੰਦਾ ਯਾਰ ਦਾਅਵੇ ਜੇ ਕਰਦੇ ਆ, ਪਰ ਦਾਅਵੇ ਕਰਦੇ ਨਹੀਂ।
ਹਾਂ,
ਇਸ ਰੇਟ 'ਚ 12 13 ਮਾਡਲ ਟਰੈਕਟਰ ਵਿਕਦਾ।
ਤੇ ਇਹ ਹੈਗਾ 15, ਤੇ ਹੁਣ ਅਸੀਂ ਇਹ ਤੋਂ ਘੱਟ ਦਵਾਂਗੇ।
15 ਮਾਡਲ 2,55,000 ਦਾ ਦੇਵਾਂਗੇ ਯਾਰ।
2,55,000 ਰੁਪਏ ਦਾ ਮਿੱਤਰੋ ਇਹ ਟਰੈਕਟਰ ਮਿਲ ਜੂ। ਤੇ ਡਿਸਕਾਊਂਟ ਦੇਖ ਲਓ, ਹੁਣ 77 ਡਿਮਾਂਡ ਸੀ, 55 ਦਾ ਬਣ ਜੂ। ਤੇ ਹੁਣ ਤਾਂ ਫੋਨ ਚੱਕ ਕੇ ਲਾਉਣ ਵਾਲੀ ਗੱਲਬਾਤ ਰਹਿ ਗਈ।
ਹੁਣ ਕਸਰ ਨਹੀਂ ਰਹਿ ਗਈ ਇਸ ਤੋਂ ਬਾਅਦ।
ਹਾਂਜੀ,
ਹੁਣ ਇਹ ਨਹੀਂ ਹੈਗਾ ਬਾਈ ਹੁਣ 30 ਲੈ ਲਾ ਜਾਂ 35 ਲੈ ਲਾ 40 ਨਹੀਂ, ਹੁਣ ਤੱਕ ਜਾ ਸਹੀ ਨਹੀਂ।
ਠੀਕ ਹੈ, ਠੀਕ ਹੈ। ਜੇ ਕਹੀਏ 23,000 ਰੁਪਿਆ ਘਟ ਗਿਆ ਇਹਦੇ ਚੋਂ ਵੀ।
2.5 ਲੱਖ ਰੁਪਇਆ ਅੱਜ ਦਾ ਲੱਗਿਆ ਵੀ ਦਿੱਤਾ ਵੀ ਨਹੀਂ ਟਰੈਕਟਰ।
ਤੇ ਹੁਣ ਇੱਧਰ ਵੀ 35 ਖੜਾ, ਇਹ ਜਮਾ ਨਵਾਂ ਆ ਗਿਆ ਜੀ ਸਿਕੰਦਰ।
ਇਹ 20 ਮਾਡਲ ਸਿਕੰਦਰ।
ਠੀਕ ਹੈ। ਤੇ ਇੱਥੇ ਸੋਧਾਂ ਹੀ ਕਰਨ ਲੱਗੀ ਕੰਪਨੀ, ਪਲੇਟਫਾਰਮ ਕਰਤੇ ਸੀ ਕੱਚੇ।
ਪੂਰੀਆਂ ਸੋਧਾਂ, ਸਾਰੀਆਂ ਸੋਧਾਂ ਹੀ ਸੋਧਾਂ ਚ ਘਾਟਾ ਕੋਈ ਨਹੀਂ।
20 ਮਾਡਲ ਆ। ਹਾਂਜੀ, ਠੀਕ ਹੈ।
ਆਲ ਰਾਊਂਡਰ ਟਰੈਕਟਰ ਹੈ।
4,46,000 ਡਿਮਾਂਡ ਆ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ 24 ਆ, ਮੂਹਰੇ ਲਿਖਿਆ ਪਿਆ HR 700।
HR number ਦੇ ਵਿੱਚ ਆ। ਤੇ ਬਾਕੀ ਟਰੈਕਟਰ ਮਿੱਤਰੋ ਪੂਰੇ ਹੀ ਨਵਾਂ, ਹਾਰ ਵਾਲਾ ਟਰੈਕਟਰ ਆ।
ਹਾਰ ਵਾਲਾ ਹੈ।
ਤੇ ਇਹਦੇ ਘੰਟੇ ਕੀ ਕਹਿੰਦੇ ਆ? ਘੰਟੇ ਕਹਿੰਦੇ ਆ ਇਹ 896। ਕੈਮਰਾ ਵੀ ਮਾਰਦੀ, 896 ਘੰਟੇ ਚੱਲਿਆ ਇਹ ਟਰੈਕਟਰ ਮਿੱਤਰੋ, ਸੋਨਾਲੀਕਾ ਸਿਕੰਦਰ।
ਨਵਾਂ ਹੈ ਵੀਰੇ ਇਹ।
ਤੇ ਮੀਟਰ ਤੁਹਾਨੂੰ ਦਿਖਾਤਾ, ਜਮਾ ਨਵਾਂ ਸਿਕੰਦਰ ਆ। ਤੇ 896 ਤਾਂ ਕੁਝ ਵੀ ਨਹੀਂ ਹੁੰਦੇ ਢਿੱਲੋਂ। ਤੇ ਇਹ ਹੁਣ 4,46,000 ਰੁਪਏ ਡਿਮਾਂਡ ਆ।
ਲੋਕ 20 ਮਾਡਲ ਨੂੰ 4.5 ਲੱਖ ਦਾ ਵੇਚਦੇ ਐ,
ਠੀਕ ਹੈ। ਤੇ ਆਪਾਂ ਹੁਣ ਕਿੰਨੇ ਦਾ ਦੇਣਾ ਇਹ?
446 ਡਿਮਾਂਡ ਕੀਤੀ ਐ।
ਹਾਂ, ਆਪਾਂ ਇੰਨੇ ਦਾ ਵੀ ਨਹੀਂ ਦੇਣਾ, ਆਪਾਂ ਤਾਂ ਘੱਟ ਦਵਾਂਗੇ।
ਆਪਾਂ ਹੋਰ ਵੀ ਘੱਟ ਦੇ ਦਿਆਂਗੇ।
ਇਹੀ ਤਾਂ ਉਹਦੇ ਵਾਂਗੂ 2 ਨੰਬਰ ਪਲਾਟ ਦੀ ਵੀ ਖਾਸੀਅਤ ਆ।
ਪਲਾਟ 2 ਨੰਬਰ ਆ ਯਾਰ, ਕੰਮ ਤਾਂ ਨਹੀਂ 2 ਨੰਬਰ ਆਪਣਾ।
ਹਾਂ, ਕਿੰਨੇ ਕੁ ਦਾ ਬਣ ਜੂ ਇਹ?
4,35,000 ਦਾ ਦੇ ਦਾਂਗੇ,
4 ਲੱਖ ਤੇ ਮਿੱਤਰੋ 35,000 ਰੁਪਏ ਦਾ ਟਰੈਕਟਰ ਮਿਲ ਜੂ ਸਾਨੂੰ ਇਹ।
ਹੋਰ ਵੀ ਦੇ ਦਾਂਗੇ ਮਾਨਤਾਨ ਯਾਰ 2-4 ਹਜ਼ਾਰ।
ਮਾਨ ਤਾਂ ਹੋਰ ਵੀ ਦੇ ਦਾਂਗੇ। ਤੇ ਡੰਡਾ ਡਰਾਵਲ ਫੱਟੀ ਸਾਰਾ ਕੁਝ ਨਾਲ, ਕਿੱਲੀਆਂ ਕੁੱਲੀਆਂ ਜੇ ਘੱਟ ਹੋਈ ਕਿੱਲੀ ਕੁੱਲੀ ਉਹ ਵੀ ਦਵਾ ਦਾਂਗੇ।
ਓਕੇ ਆ ਯਾਰ ਸਾਰਾ ਕੁਝ, ਕੁਝ ਵੀ ਸਣੇ ਸਣੇ ਪੈਨ ਤੱਕ ਵੀ ਪਾ ਕੇ ਦੇਵਾਂਗੇ ਯਾਰ, ਹੋਰ ਦੱਸ ਉਹ ਕੋਈ ਗੱਲ ਨਹੀਂ।
ਲੈ ਮਿੱਤਰੋ, ਪਿੰਨਾ ਪੁੰਨਾ ਸਾਰਾ ਕੁਝ ਹੀ ਮਿਲ ਜੂ।
ਟਰੈਕਟਰ ਨਵਾਂ ਹੈ, ਆਪਾਂ ਡੰਡਾ ਫੱਟੀਆਂ ਰੱਖ ਕੇ ਕੀ ਕਰਨੇ ਆਗੇ, ਆਪਾਂ ਪੁਰਾਣੇ ਦਾ ਪੂਰਾ ਕਰਕੇ ਦਿੰਨੇ ਤਾਂ ਗੱਲ ਹੀ ਕੁਛ ਨਹੀਂ।
ਠੀਕ ਹੈ, ਸਹੀ ਗੱਲ ਆ, ਨਵਾਂ ਟਰੈਕਟਰ ਆ। ਜੇ ਕੋਈ ਵੀਰ ਏਜੰਸੀ ਕੰਨੀ ਸਿੱਧਾ ਹੋਇਆ ਜਾਂਦਾ ਤਾਂ ਇਧਰਲੇ ਪਾਸੇ ਚਾਬੀ ਫੜਨ ਆ ਜੇ, ਮੁੜਿਆ ਉਹ।
ਆ ਜਾਓ ਮੁੜਿਓ, ਬਹੁਤ ਵਧੀਆ ਬਾਹਲਾ ਬੈਨੀਫਿਟ ਹੋ ਜਾਊਗਾ। ਕਾਪੀ ਕਾਗਜ਼ਾਂ ਤੇ ਉਨੇ ਹੀ ਪੈਸੇ ਲੱਗਣੇ ਆ, ਜਿੰਨੇ ਨਵੇਂ ਦੇ ਲੱਗਣੇ ਉਨੇ ਹੀ ਪੁਰਾਣੇ ਦੇ ਲੱਗਣੇ।
ਉਨੀ ਪੁਰਾਣੇ ਤੇ ਲੱਗਣੇ ਆ।
ਜਿਹਨੇ ਲੋਨ ਕਰਾਉਣਾ ਉਹਦੇ ਵਾਸਤੇ ਵੀ ਬੈਨੀਫਿਟ ਹੈ।
ਤੇ ਨੰਬਰ ਬੋਲਦੀ ਕੁਲਵੀਰ ਉਹਦਾ।
ਨੰਬਰ ਬਾਈ ਆਪਣਾ ਉਹੀ 9417 32636।
32636 9417223636, ਪਲਾਟ ਨੰਬਰ 2 ਮਿੱਤਰੋ। ਬਾਈ ਦਾ ਨਾਮ ਕੁਲਵੀਰ, ਚੱਕ ਕੇ ਫੋਨ ਲਾ ਲਓ। ਟਰੈਕਟਰ ਦਾ ਨਾਲ ਫੋਟੋ ਖਿੱਚ ਕੇ ਸਕਰੀਨਸ਼ਾਟ ਪਾ ਦਿਆ ਕਰੋ, ਕਰ ਦੋ ਦੱਬ ਕੇ ਸ਼ੇਅਰ। ਧੰਨਵਾਦ ਜੀ।